ਕਲਪਨਾ ਚਾਵਲਾ ਦੇ ਦਾਦਾ ਜੀ ਬਿਮਾਰ ਹੋ ਗਏ। ਇਹ ਤਾਂ ਇੱਥੋਂ ਦੀ ਘਟਨਾ ਹੈ, ਤੁਹਾਡੇ ਗੁਆਂਢ ਦੀ ਹੈ। ਇੰਨੇ ਬਿਮਾਰ ਹੋਏ ਵੀ ਬਿਲਕੁਲ ਬਚਣ ਦੀ ਆਸ ਨਾ ਰਹੀ। ਹੁਣ ਪਰਿਵਾਰ ਪੜ੍ਹਿਆ ਲਿਖਿਆ ਸੀ, ਸੰਤਾਂ ਬਾਬਿਆਂ ਦੇ ਉੱਤੇ ਵਿਸ਼ਵਾਸ ਘੱਟ ਹੀ ਕਰਦਾ ਸੀ। ਡਾਕਟਰਾਂ ਕੋਲੇ ਬੜਾ ਲਿਜਾਏ, ਬੜਾ ਇਲਾਜ ਕਰਵਾਇਆ, ਪਰ ਦਾਦਾ ਜੀ ਠੀਕ ਨਾ ਹੋਏ। ਦਾਦੀ ਨਿੱਕਾ ਸਿੰਘ ਸੰਤ ਨਿੱਕਾ ਸਿੰਘ ਕੋਲ ਜਾਂਦੀ ਸੀ। ਆ ਮੈਨੂੰ ਅਰਦਾਸ ਤੋਂ ਗੱਲ ਚੇਤੇ ਆ ਗਈ। ਅਕਸਰ ਪਰਮਾਤਮਾ ਨੇ ਨਾ ਜਿਹੜੇ ਧਰਮ ਦੇ ਬਹੁਤੇ ਗੁਣ ਨੇ ਉਹ ਇਸਤਰੀ 'ਚ ਰੱਖੇ ਹੈ। ਦਇਆ ਹੋਏਗੀ, ਸਹਿਣਸ਼ੀਲਤਾ ਹੋਏਗੀ, ਸੰਤੋਖ ਹੋਏਗਾ। ਇਹ ਗੁਣ ਮਰਦ ਨਾਲੋਂ ਇਸਤਰੀ 'ਚ ਬਹੁਤੇ ਹੁੰਦੇ ਆ ਤੇ ਇਹ ਧਰਮ ਦੇ ਗੁਣ ਆ ਸਾਰੇ। ਵਿਸ਼ਵਾਸ ਹੋਏਗਾ ਜ਼ਿਆਦਾ, ਸੰਤੋਖ ਸਬਰ ਹੋਏਗਾ। ਦਾਦੀ ਕਹਿਣ ਲੱਗੀ, ਛੱਡੋ ਸਭ ਕੁਛ, ਮੈਂ ਤਾਂ ਬਾਬਾ ਜੀ ਕੋਲ ਲੈ ਕੇ ਜਾਨੀ ਐ। ਦਾਦੀ ਦਾਦਾ ਜੀ ਨੂੰ ਚੁੱਕ ਕੇ ਸੰਤ ਨਿੱਕਾ ਸਿੰਘ ਕੋਲ ਲੈ ਗਈ। ਆ ਤੁਹਾਡੇ ਗੁਆਂਢ ਬਣਿਆ ਹੋਇਆ ਸਥਾਨ। ਇਹ ਕਹਿ ਲਓ ਵੀ ਇਹ ਆਪਣੇ ਆਪਣੇ ਮੁਹੱਲੇ ਦੀ ਕਹਾਣੀ ਹੈ ਇਹ, ਇੰਜ ਕਹਿ ਲਓ ਹਨਾ। ਅੱਛਾ, ਸਾਰਾ ਦੁੱਖ ਸੁਣਾਇਆ ਜਾ ਕੇ ਸੰਤ ਨਿੱਕਾ ਸਿੰਘ ਨੂੰ। ਹੁਣ ਸੰਤ ਨਿੱਕਾ ਸਿੰਘ ਨੂੰ ਵੀ ਇਸ ਗੱਲ ਦਾ ਪਤਾ ਸੀ ਵੀ ਮੇਰੇ ਕੋਲੇ ਹੈ ਕੁਛ ਨਹੀਂ ਠੀਕ ਕਰਨ ਵਾਸਤੇ। ਅਕਸਰ ਬੰਦਾ ਜਾਣਦਾ ਹੀ ਹੈ ਨਾ ਵੀ ਮੇਰੇ ਕੋਲੇ ਥੋੜ੍ਹਾ ਕੁਛ। ਉਹਨਾਂ ਨੂੰ ਪਤਾ ਸੀ ਵੀ ਮੈਂ ਇਹਦਾ ਇਲਾਜ ਕੀ ਕਰ ਸਕਦਾ। ਪਰ ਜਿਹੜੀ ਉਹ ਬੀਬੀ ਮਾਤਾ ਲੈ ਕੇ ਆਈ, ਉਹ ਵਿਸ਼ਵਾਸ ਨਾਲ ਲੈ ਕੇ ਆਈ ਸੀ। ਸੰਤ ਨਿੱਕਾ ਸਿੰਘ ਘੰਟਾ ਡੇਢ ਘੰਟਾ ਬੈਠੇ ਰਹੇ ਤੇ ਸੇਵਕ ਨੂੰ ਕਹਿੰਦੇ ਲੱਸੀ ਲੈ ਕੇ ਆਓ। ਉਹ 3-4 ਦਿਨਾਂ ਦੀ ਪੁਰਾਣੀ ਲੱਸੀ ਲੈ ਗਿਆ ਜੀ। ਕਹਿੰਦੇ ਲੱਸੀ ਪਿਆਓ ਇਹਨੂੰ। ਉਹ ਲੱਸੀ ਪਿਆਈ, ਕਹਿੰਦੇ ਕੱਲ੍ਹ ਨੂੰ ਫੇਰ ਲੈ ਕੇ ਆਓ ਜੀ। ਉਹ ਕੱਲ੍ਹ ਨੂੰ ਫੇਰ ਲੈ ਗਈ, ਫੇਰ ਲੱਸੀ ਪਿਆਈ। 5-7 ਦਿਨ ਲੱਸੀ ਪੀਂਦੇ ਗਏ ਤੇ ਬਾਪੂ ਠੀਕ ਹੁੰਦਾ ਗਿਆ, ਠੀਕ ਹੋ ਗਿਆ ਬਿਲਕੁਲ। ਉਹ ਜਿਹੜੀ ਬੱਚੀ ਸੀ ਨਾ ਕਲਪਨਾ, ਉਹ ਆਪਦੀ ਦਾਦੀ ਨਾਲ ਜਾਂਦੀ ਸੀ ਸੰਤ ਨਿੱਕਾ ਸਿੰਘ ਦੇ ਕੋਲੇ। ਬੱਚੇ ਹੁੰਦੇ ਨਹੀਂ, ਦਾਦੀ ਮੈਂ ਵੀ ਚੱਲਦਾ। ਅੱਛਾ, ਜਿਹੜੇ ਬੱਚੇ ਇੱਦਾਂ ਦੇ ਹੁੰਦੇ ਨੇ ਨਾ, ਉਹ ਤਰਕ ਬਿਰਤੀ ਛੋਟੇ ਹੁੰਦਿਆਂ ਦੀ ਹੁੰਦੀ ਹੈ। ਉਸ ਬੱਚੀ ਨੇ ਪੁੱਛ ਲਿਆ, ਕਹਿਣ ਲੱਗੀ, ਸੰਤ ਜੀ ਇਹ ਦਾਦੀ ਠੀਕ ਕਿਵੇਂ ਹੋਈ?
ਇਹ ਦਾਦੀ ਠੀਕ ਕਿਵੇਂ ਹੋਈ? ਵਾਹਿਗੁਰੂ, ਦਾਦਾ ਜੀ ਠੀਕ ਕਿਵੇਂ ਹੋਏ? ਹੁਣ ਸੰਤ ਨਿੱਕਾ ਸਿੰਘ ਨੇ ਦੇਖਿਆ, ਕਹਿਣ ਲੱਗੇ, ਤੇਰੀ ਦਾਦੀ ਵਿਸ਼ਵਾਸ ਨਾਲ ਮੇਰੇ ਕੋਲੇ ਦਾਦਾ ਜੀ ਨੂੰ ਲੈ ਕੇ ਆਈ, ਅਸੀਂ ਲੱਸੀ ਪਿਆਈ, ਤੇ ਤੇਰੀ ਦਾਦੀ ਨੂੰ ਇਹ ਲੱਗਦਾ ਹੋਣਾ ਵੀ ਜਿਹੜੀ ਲੱਸੀ ਆ ਨਾ ਸੰਤ ਨਿੱਕਾ ਸਿੰਘ ਨੇ ਪਿਆਈ ਹੈ ਤਾਂ ਠੀਕ ਹੋਈ ਹੈ। ਹੁਣ ਤਾਂ ਇਹ ਲੱਗਦਾ ਹੋਣਾ ਨਾ ਵੀ ਲੱਸੀ ਤਾਂ ਸਾਰੇ ਘਰਾਂ ਦੇ ਵਿੱਚ ਹੀ ਸੀ, ਪਰ ਇਹ ਸੰਤ ਜੀ ਨੇ ਪਿਆਈ ਹੈ ਤਾਂ ਠੀਕ ਹੋਈ ਹੈ। ਪਰ ਪੁੱਤਰ, ਮੈਨੂੰ ਇਹ ਲੱਗਦਾ ਵੀ ਨਾ ਤੇ ਇਹਨੂੰ ਮੈਂ ਠੀਕ ਕੀਤਾ ਤੇ ਨਾ ਇਹਨੂੰ ਲੱਸੀ ਨੇ ਠੀਕ ਕੀਤਾ। ਇਮਾਨਦਾਰ ਜਿਹੜੇ ਸੰਤ ਹੁੰਦੇ ਨੇ ਉਹ ਇਹ ਮੰਨ ਲੈਂਦੇ ਨੇ ਇਸ ਗੱਲ ਨੂੰ। ਨਾ ਪੁੱਤਰ ਮੈਂ ਠੀਕ ਕੀਤਾ, ਨਾ ਇਹਨੂੰ ਲੱਸੀ ਨੇ ਠੀਕ ਕੀਤਾ, ਤੇਰੀ ਦਾਦੀ ਦੇ ਵਿਸ਼ਵਾਸ ਤੇ ਗੁਰੂ ਅੱਗੇ ਅਰਦਾਸ ਨੇ ਠੀਕ ਕੀਤਾ। ਬਸ ਦੋ ਚੀਜ਼ਾਂ ਹੈ, ਦਾਦੀ ਦਾ ਵਿਸ਼ਵਾਸ ਤੇ ਗੁਰੂ ਅੱਗੇ ਅਰਦਾਸ, ਦੋ ਚੀਜ਼ਾਂ ਨੇ ਠੀਕ ਕੀਤਾ, ਨਾ ਲੱਸੀ ਨੇ ਠੀਕ ਕੀਤਾ ਤੇ ਨਾ ਸੰਤ ਨਿੱਕਾ ਸਿੰਘ ਨੇ ਠੀਕ ਕੀਤਾ। ਤੋ ਗੁਰਮੁਖੋ, ਅਰਦਾਸ ਤੇ ਵਿਸ਼ਵਾਸ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਅਰਦਾਸ ਕਰਨ ਵਾਲੇ ਦੇ ਵਿੱਚ ਵਿਸ਼ਵਾਸ ਹੋਵੇ, ਗੱਲ ਫੇਰ ਬਣਦੀ ਹੈ।